ਸਨਮਾਨਿਤ ਕੀਤਾ ਜਾ ਰਿਹਾ। ਗੁਰਪ੍ਰੀਤ ਕੌਰ ਜੀ ਨੂੰ ਸਨਮਾਨਿਤ ਚੁੰਨੀ ਭੇਟ ਕੀਤੀ ਗਈ।
ਪਵਨ ਟੀਨੂੰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਜਲੰਧਰ ਪਹੁੰਚੀ CM Bhagwant Mann ਦੀ ਪਤਨੀ ਤੇ ਉਹਨਾਂ ਦੀ ਵੱਡੀ ਭੈਣ ਮਨਪ੍ਰੀਤ ਕੌਰ। ਤੁਹਾਨੂੰ ਦੱਸਦੇ ਕਿ ਅੱਜ ਜਲੰਧਰ CM Bhagwant Mann ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਉਹਨਾਂ ਦੀ ਭੈਣ ਮਨਪ੍ਰੀਤ ਕੌਰ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਵਨ ਟੀਨੂੰ ਦੇ ਹੱਕ ਦੇ ਵਿੱਚ ਲੋਕਾਂ ਦੇ ਕੋਲੋਂ ਵੋਟਾਂ ਮੰਗੀਆਂ ਨੇ ਤੇ ਜਿਸ ਤੋਂ ਬਾਅਦ ਉਹ ਜਲੰਧਰ ਦੇ ਬਾਲਾਜੀ ਮੰਦਿਰ ਵਿਖੇ ਨਤਮਸਤਕ ਵੀ ਹੋਏ ਨੇ, ਜਿੱਥੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਗੁਰਪ੍ਰੀਤ ਕੌਰ ਨੇ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਲਏ ਬਿਨਾਂ ਉਹਨਾਂ ਤੇ ਨਿਸ਼ਾਨਾ ਸਾਧਿਆ ਕਿ ਜਿਹੜੇ ਲੋਕ ਮਾੜੇ ਸੀ ਉਹ ਝੜ ਗਏ ਤੇ ਜਿਹੜੇ ਨਵੇਂ ਲੋਕ ਆਏ ਨੇ ਉਹ ਕੰਮ ਦੇ ਵਿੱਚ ਜੁਟੇ ਹੋਏ ਨੇ। ਤੇ ਸਾਬਕਾ CM Channi ਦੇ ਸਵਾਲ ਤੇ CM ਮਾਨ ਦੀ ਪਤਨੀ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਰੇ ਪਰਿਵਾਰਾਂ 'ਚ ਇਹੀ ਅਰਦਾਸ ਕੀਤੀ ਹੈ ਜੀ।
Jalandhar seat ਨੂੰ ਕਿੱਦਾਂ ਦੇਖਦੇ ਹੋ? ਕਿਉਂਕਿ ਇਹ ਕਹਿ ਸਕਦੇ ਕਿ ਬਹੁਤ ਜ਼ੋਰ ਲਾਇਆ ਸੀ ਬਾਈ ਇਲੈਕਸ਼ਨ 'ਚ, ਜਿਹਨੂੰ ਉਮੀਦਵਾਰ ਬਣਾਇਆ ਪਾਰਟੀ ਛੱਡ ਗਿਆ ਤੇ ਹੁਣ ਨਵਾਂ ਉਮੀਦਵਾਰ ਚੁਣਿਆ, ਕਿੱਦਾਂ ਦੇਖਦੇ ਹੋ?
ਦੇਖੋ ਜੀ, ਸਾਡਾ ਕੰਮ ਹੈ ਮਿਹਨਤ ਕਰਨਾ, ਅਸੀਂ ਮਿਹਨਤ ਕਰ ਰਹੇ ਹਾਂ। ਬਾਕੀ ਜਿਹੜੇ ਮਾੜੇ ਸੀਗੇ ਬੰਦੇ ਉਹ ਝੜ ਗਏ, ਨਵੇਂ ਬੰਦੇ ਨੇ ਜੀ। ਹੋਪ ਕਰਦੇ ਹਾਂ ਕਿ ਜਿਹੜੇ ਬੰਦੇ ਚੁਣੇ ਗਏ ਨੇ jalandhar ਦੀ ਸੇਵਾ ਕਰਨਗੇ ਤੇ ਪੰਜਾਬ ਦੀ ਸੇਵਾ ਕਰਨਗੇ ਤੇ ਪੂਰਾ ਜ਼ੋਰ ਲਾਵਾਂਗੇ, ਜਿੱਤਾਂਗੇ ਜੀ।
ਦੇਖੋ, ਪੂਰਵ ਮੁੱਖ ਮੰਤਰੀ ਇੱਥੇ
ਕੱਲ੍ਹ ਸੀਐਮ ਸਾਹਿਬ ਦੀ ਦੌਰੇ ਤੇ ਸੀਐਮ ਸਾਹਿਬ ਦੌਰੇ ਤੇ ਸੀ ਤੇ ਅੱਜ ਤੁਸੀਂ ਵੀ ਨਿੱਜੀ ਦੌਰੇ ਤੇ ਤੁਸੀਂ ਵੀ ਚੱਲ ਰਹੇ ਹੋ, ਮੱਥਾ ਟੇਕਣ ਮੰਦਰ, ਸੰਗਤਾਂ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਤੁਹਾਡੀ।
ਦੇਖੋ ਜੀ, ਪਰਿਵਾਰ ਨਾਲ ਹੀ ਹੈ ਉਹਨਾਂ ਦੇ, CM ਸਾਹਿਬ ਦੇ। ਮਿਹਨਤ ਕਰਨਾ ਸਾਡੇ ਪਰਿਵਾਰ ਦਾ ਕੰਮ ਹੈ, ਸੋ ਅਸੀਂ ਮਿਹਨਤ ਕਰ ਰਹੇ ਹਾਂ ਤੇ ਜ਼ੋਰ ਲਾ ਰਹੇ ਹਾਂ ਜੀ ਇਲੈਕਸ਼ਨ।
ਅੰਦਰ ਨੂੰ ਕਰ ਦੋ। ਦੇਖੋ, CM Channi X ਰਹਿ ਚੁੱਕੇ, ਉਹ ਮੈਦਾਨ 'ਚ ਉਤਰੇ, ਕਿੱਦਾਂ ਦੇਖਦੇ ਪਏ ਉਹਨਾਂ ਨੂੰ, ਕਿੱਦਾਂ ਦੇਖ ਰਹੇ ਹੋ? ਇੱਕ ਮਿੰਟ ਭਾਜੀ, ਇੱਕ।
ਤੇ ਦੋਨਾਂ ਨਿੱਜੀ ਦੌਰੇ ਦੇ ਵਿੱਚ ਉਹ ਮੰਦਰ ਦੇ ਵਿੱਚ ਪਹੁੰਚੇ ਨੇ, ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਗੁਰਪ੍ਰੀਤ ਕੌਰ ਜੀ ਨੂੰ ਸਨਮਾਨਿਤ ਚੁੰਨੀ ਭੇਟ ਕੀਤੀ ਗਈ। ਹੁਣ ਪੰਜਾਬ ਦੇ CM Bhagwant Mann ਦੇ ਸਿਸਟਰ ਮਨਪ੍ਰੀਤ ਕੌਰ ਨੂੰ ਵੀ ਜੋ ਹੈ ਸਨਮਾਨਿਤ ਕੀਤਾ ਜਾ ਰਿਹਾ ਕਮੇਟੀ ਵੱਲੋਂ। ਉਹਨਾਂ ਨਾਲ ਇਸ ਮੰਦਰ ਕਮੇਟੀ ਦੇ ਵੱਲੋਂ ਜੋ ਸਨਮਾਨਿਤ ਕੀਤਾ ਜਾ ਰਿਹਾ। ਹੁਣ ਲੋਕ ਸਭਾ ਚੋਣਾਂ ਦੇ ਜੋ ਕੈਂਡੀਡੇਟ ਪਵਨ ਕੁਮਾਰ ਟੀਨੂੰ ਜੀ, ਉਹਨਾਂ ਨੂੰ ਵੀ ਮੰਦਰ ਕਮੇਟੀ ਵੱਲੋਂ ਜੋ ਬਾਲਾਜੀ ਦੇ ਮੰਦਰ ਦੀਆਂ ਤਸਵੀਰਾਂ ਦੇਖ ਰਹੇ ਹੋ, ਮੱਥਾ ਟੇਕ ਰਹੇ ਨੇ ਫੈਮਿਲੀ ਦੇ ਨਾਲ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਤਸਵੀਰਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਐਮ ਭਗਵੰਤ ਮਾਨ
ਭਾਜੀ, ਮੋਬਾਈਲ ਪਿੱਛੇ ਕਰੋ ਯਾਰ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ,
ਪਿੱਛੇ ਭਾਈ, ਪਿੱਛੇ ਹੋ ਜਾਓ।
ਉਹਨਾਂ ਦੇ ਨਾਲ ਹੀ ਹਲਕੇ ਦੇ ਵਿਧਾਇਕ ਰਮਨ ਅਰੋੜਾ ਮੰਦਰ ਕਮੇਟੀ ਦੇ ਮੈਂਬਰ ਹੈਗਾ। ਪਹਿਲੇ ਜੋ ਨਿੱਜੀ ਦੌਰੇ ਤੇ ਰਮਨ ਅਰੋੜਾ ਦੇ ਘਰ ਦੇ ਵਿੱਚ ਪਹੁੰਚੇ ਨੇ ਸੀ, ਉਹਨਾਂ ਨੇ ਜੋ ਨਿੱਜੀ ਦੌਰਾ ਸੀ, ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਹੁਣ ਮੰਦਿਰ ਦੇ ਵਿੱਚ, ਬਾਲਾ ਜੀ ਦੇ ਮੰਦਿਰ ਦੇ ਵਿੱਚ ਪਹੁੰਚੇ ਨੇ ਆਪਣੀ ਫੈਮਿਲੀ ਦੇ ਨਾਲ।
ਭਾਜੀ, ਸਾਈਡ ਤੇ ਹੋ ਜਾਓ ਵੀਰ ਜੀ।
ਉੱਥੇ ਮੱਥਾ ਟੇਕਿਆ ਜਾਏਗਾ, ਮੱਥਾ ਤੋਂ ਬਾਅਦ
ਪਵਨ ਕੁਮਾਰ ਟੀਨੂ ਤੇ ਰੋਬਿਨ ਸਾਂਪਲਾ ਜੀ ਵੀ।